ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਅਸੀਂ ਦੋ ਭੈਣ ਭਰਾ ਸੀ। ਮੈਂ ਵੱਡੀ ਸੀ, ਮੇਰਾ ਭਰਾ ਮੇਰੇ ਤੋਂ ਛੋਟਾ ਸੀ। ਅਸੀਂ ਇੱਕ ਅਜਿਹੇ ਪਿੰਡ ਵਿੱਚ ਰਹਿੰਦੇ ਸੀ ਜਿੱਥੇ ਲੋਕਾਂ ਦੀ ਸੋਚ ਹਜੇ ਤੱਕ ਵੀ ਬਹੁਤ ਪੁਰਾਣੀ ਸੀ। ਲੋਕ ਕੁੜੀਆਂ ਨੂੰ ਬਹੁਤ ਘੱਟ ਪੜ੍ਹਾਉਂਦੇ ਸੀ, ਬਸ ਦਸਵੀਂ ਜਾਂ ਬਾਰ੍ਹਵੀਂ ਤੱਕ ਪੜ੍ਹਾ ਕੇ ਫਿਰ ਉਹਨਾਂ ਨੂੰ ਘਰੇ ਬਿਠਾ ਲੈਂਦੇ ਸੀ। ਪਰ ਮੇਰੇ ਡੈਡੀ ਦੀ ਸੋਚ ਬਹੁਤ ਵਧੀਆ ਸੀ। ਉਹਨਾਂ ਨੇ ਮੈਨੂੰ ਵਧੀਆ ਪੜ੍ਹਾਇਆ ਲਿਖਾਇਆ। ਤਾਂ ਲੋਕ ਕਹਿ ਦਿੰਦੇ, ਕੁੜੀਆਂ ਨੂੰ ਪੜ੍ਹਾਉਣ ਦਾ ਕੀ ਫਾਇਦਾ? ਕੁੜੀਆਂ ਨੇ ਤਾਂ ਅਗਲੇ ਘਰ ਚਲੇ ਜਾਣਾ ਹੁੰਦਾ ਹੈ। ਮੁੰਡੇ ਨੂੰ ਪੜ੍ਹਾਓ ਜਿਹੜਾ ਸਾਰੀ ਉਮਰ ਘਰੇ ਰਹੇਗਾ ਅਤੇ ਪੂਰੀ ਜ਼ਿੰਦਗੀ ਆਪਣੀ ਨੌਕਰੀ ਦੀ ਕਮਾਈ ਘਰ ਵਿੱਚ ਹੀ ਲਿਆਵੇਗਾ। ਪਰ ਮੇਰੇ ਡੈਡੀ ਦੀ ਸੋਚ ਇਹ ਸਾਰੇ ਲੋਕਾਂ ਨੂੰ ਤੋਂ ਅਲੱਗ ਸੀ। ਡੈਡੀ ਨੇ ਮੈਨੂੰ ਵਧੀਆ ਪੜ੍ਹਾਇਆ। ਮੈਂ ਇੰਟਰਵਿਊ ਦੇਣ ਗਈ ਸੀ ਤਾਂ ਪਹਿਲੀ ਵਾਰੀ ਹੀ ਪਾਸ ਹੋ ਗਈ ਸੀ। ਮੈਨੂੰ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਗਈ ਸੀ। ਮੇਰੇ ਡੈਡੀ ਨੂੰ ਹੁਣ ਮੇਰੇ ਵਿਆਹ ਦੀ ਬਹੁਤ ਕਾਹਲ ਸੀ। ਮੇਰੇ ਡੈਡੀ ਕਹਿਣ ਲੱਗੇ, ਪੁੱਤ ਤੂੰ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ ਆਂ, ਹੁਣ ਮੈਂ ਤੇਰਾ ਵਿਆਹ ਕਰਕੇ ਆਪਣਾ ਫਰਜ਼ ਨਿਭਾਉਣਾ ਚਾਹੁੰਦਾ ਹਾਂ। ਮੈਨੂੰ ਵੀ ਹੁਣ ਕੋਈ ਇਤਰਾਜ਼ ਨਹੀਂ ਸੀ। ਮੈਂ ਡੈਡੀ ਨੂੰ ਕਿਹਾ, ਡੈਡੀ ਤੁਹਾਡੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਡੈਡੀ ਦੇ ਇੱਕ ਦੋਸਤ ਨੇ ਮੇਰੇ ਲਈ ਰਿਸ਼ਤੇ ਦੀ ਦੱਸ ਪਾਈ। ਡੈਡੀ ਅਤੇ ਡੈਡੀ ਦਾ ਦੋਸਤ ਦੋਨੇ ਜਣੇ ਮੁੰਡੇ ਦਾ ਘਰ ਦੇਖਣ ਲਈ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ। ਡੈਡੀ ਦੇ ਦੋਸਤ ਦੇ ਤਾਂ ਮਾਮੂਲੀ ਸੱਟਾਂ ਹੀ ਵੱਜੀਆਂ, ਪਰ ਮੇਰੇ ਡੈਡੀ ਦੀ ਲੱਤ ਟੁੱਟ ਗਈ। ਡੈਡੀ ਦੀ ਲੱਤ ਦਾ ਆਪਰੇਸ਼ਨ ਕੀਤਾ। ਲੱਤ ਵਿੱਚ ਰਾਡ ਪਾ ਦਿੱਤਾ। ਡਾਕਟਰਾਂ ਨੇ ਕਿਹਾ ਕਿ ਹੱਡੀ ਬਿਲਕੁਲ ਫਿਸ ਗਈ ਹੈ, ਇਸ ਕਰਕੇ ਇਹਨਾਂ ਨੂੰ ਰੈਸਟ ਬਹੁਤ ਜ਼ਰੂਰੀ ਹੈ। ਘੱਟ ਤੋਂ ਘੱਟ ਦੋ ਸਾਲ ਇਹਨਾਂ ਨੂੰ ਤੁਰਨ ਫਿਰਨ ਨਹੀਂ ਦੇਣਾ ਤੁਸੀਂ, ਫਿਰ ਇਹ ਠੀਕ ਹੋ ਜਾਣਗੇ, ਨਹੀਂ ਤਾਂ ਪੂਰੀ ਜ਼ਿੰਦਗੀ ਇਹਨਾਂ ਨੂੰ ਮੰਜੇ 'ਤੇ ਹੀ ਬੈਠਣਾ ਪਊ। ਅਸੀਂ ਬਹੁਤ ਡਰ ਗਏ ਸੀ। ਮੈਂ ਅਤੇ ਮੇਰਾ ਭਰਾ। ਅਸੀਂ ਡੈਡੀ ਨੂੰ ਕਹਿਣ ਲੱਗ ਪਏ ਸੀ, ਹੁਣ ਘਰ ਚਲਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਤੁਸੀਂ ਬਿਲਕੁਲ ਕੰਮ ਦੀ ਫਿਕਰ ਨਾ ਕਰਿਓ, ਜਲਦੀ ਜਲਦੀ ਠੀਕ ਹੋ ਜਾਇਓ। ਮੈਂ ਨੌਕਰੀ ਕਰਦੀ ਸੀ, ਚਾਰ ਪੈਸੇ ਆਉਂਦੇ ਸੀ ਅਤੇ ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਮੈਂ ਆਪਣੇ ਭਰਾ ਦੀ ਪੜ੍ਹਾਈ ਵੀ ਜਾਰੀ ਰੱਖੀ। ਸਾਡੇ ਆਂਢ ਗੁਆਂਢ ਦੇ ਲੋਕ ਹੁਣ ਇਹ ਗੱਲਾਂ ਕਰਨ ਲੱਗ ਪਏ ਸੀ, ਪਿਓ ਮੰਜੇ 'ਤੇ ਪੈ ਗਿਆ, ਕੁੜੀ ਪੈਸੇ ਕਮਾਉਂਦੀ ਆ, ਹੁਣ ਇਹ ਕੁੜੀ ਦਾ ਵਿਆਹ ਨਹੀਂ ਕਰਨਗੇ, ਕਿਉਂਕਿ ਜੇ ਕੁੜੀ ਦਾ ਵਿਆਹ ਕਰ ਦਿੱਤਾ ਤਾਂ ਇਹਨਾਂ ਦਾ ਘਰ ਨਹੀਂ ਚੱਲਣਾ। ਅਸੀਂ ਜਦੋਂ ਲੋਕਾਂ ਦੀਆਂ ਅਜਿਹੀਆਂ ਗੱਲਾਂ ਸੁਣਦੇ ਤਾਂ ਬਹੁਤ ਦੁੱਖ ਲੱਗਦਾ। ਫਿਰ ਮੈਂ ਆਪਣੇ ਮੰਮੀ ਡੈਡੀ ਨੂੰ ਹੌਸਲਾ ਦਿੰਦੀ। ਮੈਂ ਜਿਸ ਕੰਪਨੀ ਵਿੱਚ ਨੌਕਰੀ ਕਰਦੀ ਸੀ, ਉਸ ਕੰਪਨੀ ਦਾ ਬੌਸ ਸੀ। ਇੱਕ ਦਿਨ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਬਹੁਤ ਪਸੰਦ ਕਰਦਾ ਹਾਂ ਅਤੇ ਮੈਂ ਤੇ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਮੈਨੂੰ ਤੇਰੇ ਘਰ ਦੇ ਹਾਲਾਤਾਂ ਦਾ ਪਤਾ ਹੈ। ਮੈਂ ਤੇਰੇ ਪੂਰੇ ਪਰਿਵਾਰ ਦਾ ਖਿਆਲ ਰੱਖਾਂਗਾ। ਤੇਰੇ ਡੈਡੀ ਦਾ ਇਲਾਜ ਵਧੀਆ ਹਸਪਤਾਲ ਵਿੱਚ ਕਰਵਾਵਾਂਗਾ ਤਾਂ ਕਿ ਉਹ ਜਲਦੀ ਠੀਕ ਹੋ ਕੇ ਦੁਬਾਰਾ ਫਿਰ ਤੁਰਨ ਫਿਰਨ ਲੱਗ ਜਾਣ।
ਬੌਸ ਸੀ ਤਾਂ ਮੇਰੇ ਤੋਂ ਚਾਰ ਪੰਜ ਕੁ ਸਾਲ ਵੱਡਾ, ਪਰ ਉਸ ਦੀ ਇਹ ਗੱਲ ਸੁਣ ਕੇ ਮੈਨੂੰ ਬੜਾ ਚੰਗਾ ਲੱਗਿਆ। ਮੈਨੂੰ ਲੱਗਿਆ ਕਿ ਬੌਸ ਨਾਲ ਵਿਆਹ ਕਰਵਾ ਕੇ ਮੇਰੇ ਸਾਰੇ ਮਸਲੇ ਹੱਲ ਹੋ ਜਾਣਗੇ ਅਤੇ ਲੋਕਾਂ ਦੇ ਮੂੰਹ ਵੀ ਬੰਦ ਹੋ ਜਾਣਗੇ ਅਤੇ ਸਾਡੇ ਘਰ ਦਾ ਖਰਚਾ ਵੀ ਉਸ ਨੇ ਚੁੱਕ ਲੈਣਾ ਹੈ। ਡੈਡੀ ਮੰਜੇ 'ਤੇ ਬੈਠੇ ਨੇ ਅਤੇ ਮੇਰਾ ਵਿਆਹ ਵੀ ਫਰੀ ਹੋ ਜਾਵੇਗਾ। ਮੈਂ ਘਰੇ ਆ ਕੇ ਆਪਣੇ ਮੰਮੀ ਡੈਡੀ ਨਾਲ ਕੰਮ ਗੱਲ ਕੀਤੀ ਕਿ ਮੈਨੂੰ ਕੰਪਨੀ ਦੇ ਬੌਸ ਨੇ ਵਿਆਹ ਕਰਵਾਉਣ ਲਈ ਕਿਹਾ ਹੈ। ਸਾਰੀ ਗੱਲ ਉਹਨਾਂ ਨੂੰ ਦੱਸੀ। ਮੰਮੀ ਡੈਡੀ ਕਹਿਣ ਲੱਗੇ, ਫਿਰ ਤੂੰ ਨਾ ਨਾ ਕਹੀਂ, ਤੂੰ ਚੁੱਪ ਕਰਕੇ ਵਿਆਹ ਕਰਵਾ ਲੈ। ਮੇਰੀ ਮੰਮੀ ਕਹਿਣ ਲੱਗੀ, ਭਲਾ ਹੋਵੇ ਉਸ ਇਨਸਾਨ ਦਾ ਜੋ ਤੇਰੀ ਜ਼ਿੰਦਗੀ ਨੂੰ ਸਵਰਗ ਬਣਾਉਣ ਜਾ ਰਿਹਾ ਹੈ। ਅਸੀਂ ਸਾਰੇ ਬਹੁਤ ਖੁਸ਼ ਹੋਏ। ਫਿਰ ਮੈਂ ਫੋਨ ਕਰਕੇ ਬੌਸ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਸਾਡੇ ਘਰ ਆ ਜਾਓ ਅਤੇ ਵਿਆਹ ਦੀ ਗੱਲ ਅੱਗੇ ਤੋਰੋ। ਬੌਸ ਅਗਲੇ ਦਿਨ ਆਪਣੇ ਪਾਪਾ ਨੂੰ ਲੈ ਕੇ ਸਾਡੇ ਘਰ ਆਏ। ਮੈਂ ਪੁੱਛਿਆ ਕਿ ਤੁਹਾਡੇ ਮੰਮਾ ਕਿਉਂ ਨਹੀਂ ਆਈ? ਉਹ ਕਹਿਣ ਲੱਗੇ, ਉਹ ਘਰ ਨਹੀਂ ਸੀ, ਕਿਤੇ ਗਏ ਹੋਏ ਸੀ। ਅਗਲੀ ਮੁਲਾਕਾਤ ਵਿੱਚ ਤੁਹਾਡਾ ਜ਼ਰੂਰ ਮੇਲ ਮਿਲਾਪ ਕਰਾਵਾਂਗੇ। ਬੌਸ ਦੇ ਪਾਪਾ ਨੇ ਮੈਨੂੰ ਪੰਜ ਸੌ ਰੁਪਇਆ ਦੇ ਕੇ ਮੇਰਾ ਮੂੰਹ ਮਿੱਠਾ ਕਰਵਾ ਦਿੱਤਾ। ਕਹਿਣ ਲੱਗੇ, ਲੈ ਪੁੱਤ, ਸਾਡੇ ਵੱਲੋਂ ਰਿਸ਼ਤਾ ਪੱਕਾ। ਦੋ ਕੁ ਮਹੀਨਿਆਂ ਬਾਅਦ ਵਿਆਹ ਰੱਖ ਦਿੱਤਾ। ਵਿਆਹ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਸੀ। ਇੱਧਰ ਮੇਰੇ ਡੈਡੀ ਦਾ ਇਲਾਜ ਵੀ ਵਧੀਆ ਹਸਪਤਾਲ ਵਿੱਚ ਚੱਲ ਰਿਹਾ ਸੀ। ਬੌਸ ਨੇ ਸਾਰਾ ਸਮਾਨ ਸਾਡੇ ਘਰੇ ਲਿਆ ਕੇ ਰਖਵਾ ਦਿੱਤਾ ਸੀ ਤਾਂ ਕਿ ਵਿਆਹ ਵਿੱਚ ਸਾਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਸਾਡਾ ਵਿਆਹ ਹੋ ਗਿਆ। ਮੈਂ ਸਹੁਰੇ ਘਰ ਚਲੀ ਗਈ। ਉਹਨਾਂ ਦੇ ਘਰ ਕੋਈ ਜ਼ਿਆਦਾ ਰਿਸ਼ਤੇਦਾਰ ਨਹੀਂ ਸੀ, ਬਸ ਦੋ ਕੁ ਚਾਰ ਸੀ। ਉਹ ਵੀ ਰਾਤ ਦੇ ਨੌ ਕੁ ਵਜੇ ਤੱਕ ਆਪੋ ਆਪਣੇ ਘਰਾਂ ਨੂੰ ਚਲੇ ਗਏ। ਮੇਰੀ ਸੱਸ ਮੇਰੇ ਕੋਲ ਬੈਠੀ ਸੀ। ਮੈਨੂੰ ਕਹਿਣ ਲੱਗੀ, ਪੁੱਤ, ਜੇ ਤੂੰ ਆਪਣੀ ਜਾਨ ਬਚਾਉਣੀ ਹੈ, ਤੈਨੂੰ ਆਪਣੀ ਜਾਨ ਪਿਆਰੀ ਹੈ ਤਾਂ ਤੂੰ ਇਸ ਘਰ ਵਿੱਚੋਂ ਭੱਜ ਜਾ। ਤੈਨੂੰ ਨਹੀਂ ਪਤਾ ਮੇਰਾ ਮੁੰਡਾ ਕਿੰਨਾ ਖਤਰਨਾਕ ਹੈ। ਇਸ ਦੇ ਪਹਿਲਾਂ ਵੀ ਦੋ ਤਿੰਨ ਵਿਆਹ ਹੋਏ ਸੀ। ਜਦੋਂ ਕੁੜੀਆਂ ਨੇ ਇਸ ਦਾ ਅਸਲੀ ਚਿਹਰਾ ਦੇਖਿਆ ਤਾਂ ਉਹ ਭੱਜ ਗਈਆਂ। ਪੁੱਤ, ਮੈਂ ਨਹੀਂ ਚਾਹੁੰਦੀ ਕਿ ਇਹ ਤੇਰੇ ਨਾਲ ਵੀ ਜਾਨਵਰਾਂ ਵਾਂਗ ਪੇਸ਼ ਆਵੇ। ਇਸ ਤੋਂ ਪਹਿਲਾਂ ਤੂੰ ਇਸ ਘਰ ਵਿੱਚੋਂ ਚਲੀ ਜਾ। ਪਰ ਮੈਨੂੰ ਆਪਣੇ ਡੈਡੀ ਦੀਆਂ ਕਹੀਆਂ ਹੋਈਆਂ ਗੱਲਾਂ ਯਾਦ ਆ ਰਹੀਆਂ ਸੀ। ਮੇਰੇ ਡੈਡੀ ਨੇ ਮੇਰੀ ਡੋਲੀ ਤੁਰਨ ਵੇਲੇ ਮੈਨੂੰ ਇਹ ਗੱਲ ਕਹੀ ਸੀ, ਪੁੱਤ, ਇਸ ਘਰ ਵਿੱਚੋਂ ਤੇਰੀ ਡੋਲੀ ਜਾ ਰਹੀ ਹੈ ਅਤੇ ਤੇਰੀ ਅਰਥੀ ਤੇਰੇ ਸਹੁਰੇ ਘਰ ਵਿੱਚੋਂ ਹੀ ਉੱਠਣੀ ਚਾਹੀਦੀ ਹੈ। ਤੂੰ ਕਦੇ ਵੀ ਇੱਥੇ ਲੜਾਈ ਝਗੜਾ ਕਰਕੇ ਨਾ ਆਈਂ। ਮੈਂ ਆਪਣੇ ਸਭ ਕੁਝ ਕਿਸਮਤ 'ਤੇ ਛੱਡ ਦਿੱਤਾ ਅਤੇ ਆਪਣੀ ਸੱਸ ਨੂੰ ਕਹਿ ਦਿੱਤਾ, ਮੰਮੀ ਜੀ, ਮੈਂ ਹਾਲਾਤਾਂ ਨਾਲ ਲੜਨ ਨੂੰ ਤਿਆਰ ਹਾਂ, ਮੈਂ ਇਹ ਘਰ ਛੱਡ ਕੇ ਨਹੀਂ ਜਾਵਾਂਗੀ।
ਮੇਰੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਸੱਸ ਬੜੇ ਗੁੱਸੇ ਨਾਲ ਕਮਰੇ ਵਿੱਚੋਂ ਚਲੀ ਗਈ। ਪਰ ਮੈਂ ਦੇਖ ਰਹੀ ਸੀ, ਜੋ ਮੇਰੀ ਸੱਸ ਨੇ ਕਿਹਾ ਸੀ ਉਸ ਦੇ ਬਿਲਕੁਲ ਉਲਟ ਮੇਰੇ ਘਰ ਵਾਲੇ ਦਾ ਸੁਭਾਅ ਬੜਾ ਨਰਮ ਸੀ। ਉਹ ਮੇਰੇ ਨਾਲ ਜਦੋਂ ਵੀ ਗੱਲ ਕਰਦਾ ਸੀ, ਬੜੇ ਪਿਆਰ ਤੇ ਇੱਜ਼ਤ ਨਾਲ ਗੱਲ ਕਰਦਾ ਸੀ। ਮੈਂ ਆਪਣੇ ਘਰ ਵਾਲੇ ਦੀ ਇੱਕ ਗੱਲ ਤੋਂ ਬੜਾ ਹੈਰਾਨ ਸੀ। ਉਹ ਆਪਣੇ ਡੈਡੀ ਨਾਲ ਤਾਂ ਕੁਝ ਸਮਾਂ ਬੈਠ ਕੇ ਗੱਲਾਂ ਬਾਤਾਂ ਕਰਦਾ ਸੀ, ਪਰ ਆਪਣੀ ਮੰਮੀ ਦੇ ਨਾਲ ਬਿਲਕੁਲ ਨਹੀਂ ਬੋਲਦਾ ਸੀ। ਮੇਰੀ ਸੱਸ ਵੀ ਜਿੰਨਾ ਟਾਈਮ ਮੇਰੇ ਘਰ ਵਾਲਾ ਡਿਊਟੀ 'ਤੇ ਨਾ ਜਾਂਦਾ, ਉਨਾ ਟਾਈਮ ਅੰਦਰ ਹੀ ਰਹਿੰਦੀ ਸੀ ਅਤੇ ਜਦੋਂ ਉਹ ਡਿਊਟੀ 'ਤੇ ਚਲਾ ਜਾਂਦਾ ਸੀ ਤਾਂ ਫਿਰ ਉਹ ਬਾਹਰ ਆ ਜਾਂਦੀ ਸੀ। ਮੇਰੇ ਵਿਆਹ ਤੋਂ ਚਾਰ ਕੁ ਦਿਨ ਬਾਅਦ ਜਦੋਂ ਅਸੀਂ ਮੇਰੇ ਪੇਕੇ ਘਰ ਫੇਰਾ ਪਾਉਣ ਜਾਣਾ ਸੀ ਤਾਂ ਮੈਨੂੰ ਦੱਸੇ ਬਿਨਾਂ ਹੀ ਮੇਰੇ ਘਰ ਵਾਲੇ ਨੇ ਇੱਕ ਲੱਖ ਰੁਪਇਆ ਮੇਰੇ ਪਰਸ ਵਿੱਚ ਪਾ ਦਿੱਤਾ। ਪੇਕੇ ਘਰ ਜਾ ਕੇ ਚਾਹ ਪਾਣੀ ਪੀਣ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ, ਤੇਰੇ ਪਰਸ ਵਿੱਚ ਛੋਟਾ ਜਿਹਾ ਗਿਫਟ ਹੈ, ਆਪਣੇ ਮੰਮੀ ਡੈਡੀ ਨੂੰ ਦੇ ਦੇ। ਜਦੋਂ ਮੈਂ ਪਰਸ ਖੋਲ੍ਹਿਆ ਤਾਂ ਮੈਂ ਵੇਖ ਕੇ ਹੈਰਾਨ ਹੋ ਗਈ ਕਿ ਇੰਨੇ ਪੈਸੇ ਸੀ। ਮੇਰੇ ਘਰ ਵਾਲਾ ਹੱਸ ਪਿਆ, ਕਹਿਣ ਲੱਗਾ, ਇਹ ਇਕੱਲੇ ਤੇਰੇ ਮਾਂ ਇਕੱਲੀ ਦੇ ਮਾਂ ਬਾਪ ਨਹੀਂ, ਮੇਰੇ ਵੀ ਮਾਂ ਬਾਪ ਨੇ। ਇਹਨਾਂ ਦੇ ਮਾੜੇ ਟਾਈਮ ਵਿੱਚ ਸਹਾਇਤਾ ਕਰਨਾ ਮੇਰਾ ਫਰਜ਼ ਹੈ। ਇੱਕ ਲੱਖ ਰੁਪਈਆ ਇਹਨਾਂ ਨੂੰ ਦੇ ਦੇ, ਇਹਨਾਂ ਦੇ ਕੰਮ ਆਉਣਗੇ। ਮੇਰੇ ਡੈਡੀ ਕਹਿਣ ਲੱਗੇ ਮੈਂ ਮੇਰੇ ਡੈਡੀ ਨੂੰ ਕਹਿਣ ਲੱਗਾ, ਤੈਨੂੰ ਤੁਹਾਨੂੰ ਵਧੀਆ ਹਸਪਤਾਲ ਵਿੱਚ ਦਾਖਲ ਕਰਵਾਵਾਂਗਾ, ਜਿੱਥੇ ਤੁਹਾਡਾ ਵਧੀਆ ਇਲਾਜ ਕੀਤਾ ਜਾਵੇ ਅਤੇ ਤੁਸੀਂ ਜਲਦੀ ਤੁਰਨ ਫਿਰਨ ਲੱਗ ਜਾਓਗੇ। ਮੇਰੇ ਡੈਡੀ ਦੇ ਚਿਹਰੇ 'ਤੇ ਉਮੀਦ ਭਰੀ ਕਿਰਨ ਦੇਖ ਕੇ ਮੇਰੇ ਮਨ ਨੂੰ ਬੜਾ ਸਕੂਨ ਮਿਲਿਆ। ਨਹੀਂ ਤਾਂ ਜਿਸ ਦਿਨ ਦੇ ਡੈਡੀ ਮੰਜੇ 'ਤੇ ਪਏ ਸੀ, ਉਹਨਾਂ ਦਾ ਚਿਹਰਾ ਹਮੇਸ਼ਾ ਬੁਝਿਆ ਹੀ ਰਹਿੰਦਾ ਸੀ। ਮੇਰੇ ਘਰ ਵਾਲੇ ਨੇ ਮੇਰੇ ਭਰਾ ਨੂੰ ਵੀ ਹੌਸਲਾ ਦਿੱਤਾ ਕਿ ਤੂੰ ਮਨ ਲਾ ਕੇ ਪੜ੍ਹ, ਮੈਂ ਤੈਨੂੰ ਵਧੀਆ ਨੌਕਰੀ 'ਤੇ ਲਵਾ ਦਿਆਂਗਾ। ਮੇਰਾ ਭਰਾ ਪੜ੍ਹਨ ਵਿੱਚ ਬੜਾ ਹੁਸ਼ਿਆਰ ਸੀ। ਉਹ ਧਿਆਨ ਨਾਲ ਪੜ੍ਹਦਾ ਸੀ। ਉਹ ਵੀ ਚਾਹੁੰਦਾ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ ਅਤੇ ਸਾਡੇ ਘਰ ਦੇ ਹਾਲਾਤ ਬਦਲ ਜਾਣ। ਮੇਰੇ ਡੈਡੀ ਨੇ ਮੇਰੇ ਘਰ ਵਾਲੇ ਨੂੰ ਨੇ ਮੇਰੇ ਡੈਡੀ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਸ਼ਾਮ ਨੂੰ ਅਸੀਂ ਘਰ ਵਾਪਸ ਆ ਗਏ। ਮੇਰੇ ਘਰ ਵਾਲੇ ਨੇ ਮੈਨੂੰ ਇਹ ਗੱਲ ਘਰੇ ਦੱਸਣ ਤੋਂ ਮਨ੍ਹਾ ਕਰ ਦਿੱਤੀ। ਜਦੋਂ ਅਸੀਂ ਘਰੇ ਗਏ ਤਾਂ ਮੇਰੀ ਮੇਰੇ ਘਰ ਵਾਲਾ ਮੈਨੂੰ ਘਰੇ ਉਤਾਰ ਕੇ ਆਪ ਕਿਸੇ ਕੰਮ ਚਲਾ ਗਿਆ। ਮੇਰੀ ਸੱਸ ਕਹਿਣ ਲੱਗੀ, ਪੁੱਤ ਦੇਖ ਲਾ, ਹਜੇ ਵੀ ਮੌਕਾ ਹੈ। ਤੈਨੂੰ ਦਸ ਪੰਦਰਾਂ ਦਿਨ ਇਵੇਂ ਹੀ ਇਹ ਗੱਲਾਂ ਵਿੱਚ ਭਰਮਾਵੇਗਾ ਅਤੇ ਫਿਰ ਤੇਰੀ ਉਹ ਹਾਲਤ ਕਰੇਗਾ ਜੋ ਤੂੰ ਕਦੇ ਸੋਚੀ ਵੀ ਨਹੀਂ ਹੋਣੀ। ਇਸ ਨੇ ਇਸ ਤੋਂ ਪਹਿਲਾਂ ਜੋ ਦੋ ਵਿਆਹ ਕਰਵਾਏ ਸੀ, ਉਹਨਾਂ ਦੋਨਾਂ ਕੁੜੀਆਂ ਦੇ ਤੇਜ਼ਾਬ ਨਾਲ ਚਿਹਰੇ ਖਰਾਬ ਕਰ ਦਿੱਤੇ ਆ। ਉਹ ਵਿਚਾਰੀਆਂ ਆਪਣੇ ਪੇਕੇ ਘਰ ਬੈਠੀਆਂ ਆਪਣੀ ਕਿਸਮਤ ਨੂੰ ਰੋਈ ਜਾਂਦੀਆਂ ਨੇ। ਮੈਂ ਨਹੀਂ ਚਾਹੁੰਦੀ ਕਿ ਤੇਰਾ ਚੰਨ ਵਰਗਾ ਚਿਹਰਾ ਖਰਾਬ ਹੋ ਜਾਏ। ਮੈਨੂੰ ਆਪਣੇ ਪੁੱਤਰ ਦਾ ਸੁਭਾਅ ਪਤਾ ਹੈ। ਦਸ ਬਾਰਾਂ ਦਿਨਾਂ ਬਾਅਦ ਉਹਦੇ ਰੰਗ ਬਦਲਣੇ ਸ਼ੁਰੂ ਹੋ ਜਾਣਗੇ।
ਮੈਂ ਤੇਰੀ ਭਲਾਈ ਚਾਹੁੰਦੀ ਹਾਂ, ਤੂੰ ਇੱਥੋਂ ਵਾਪਸ ਚਲੀ ਜਾ। ਤੇ ਆਪਣੇ ਘਰ ਵਾਲੇ ਦਾ ਵਿਹਾਰ ਦੇਖ ਕੇ ਤੇ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਮੇਰਾ ਦਿਮਾਗ ਫਟਿਆ ਜਾ ਰਿਹਾ ਸੀ ਕਿ ਮੈਂ ਕਿਸ ਦੀ ਗੱਲ ਉੱਪਰ ਯਕੀਨ ਕਰਾਂ ਤੇ ਕਿਸ ਦੀ ਗੱਲ ਉੱਪਰ ਯਕੀਨ ਨਾ ਕਰਾਂ। ਫਿਰ ਮੈਂ ਆਪਣੀ ਮਾਂ ਨੂੰ ਫੋਨ ਲਾਇਆ, ਸਾਰੀ ਗੱਲ ਦੱਸੀ। ਮੇਰੀ ਮਾਂ ਮੇਰੀ ਗੱਲ ਸੁਣ ਕੇ ਫਿਕਰਾਂ ਵਿੱਚ ਪੈ ਗਈ। ਕਹਿਣ ਲੱਗੀ, ਹੋ ਸਕਦਾ ਕਿ ਤੇਰੇ ਘਰ ਵਾਲੇ ਦੀ ਕੋਈ ਚਾਲ ਹੋਵੇ, ਆਪਾਂ ਨੂੰ ਫਸਾ ਹੀ ਰਿਹਾ ਹੋਵੇ। ਨਹੀਂ ਇੰਨੇ ਪੈਸੇ ਸਾਨੂੰ ਕੌਣ ਦਿੰਦਾ? ਪੈਸੇ ਦੇਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਤੇ ਉੱਪਰੋਂ ਤੇਰੇ ਡੈਡੀ ਦਾ ਵੀ ਇਲਾਜ ਕਰਵਾ ਰਿਹਾ। ਮੇਰੇ ਤਾਂ ਆਪ ਗੱਲ ਸਮਝੋਂ ਬਾਹਰ ਹੋਈ ਪਈ ਆ। ਅਸੀਂ ਮਾਵਾਂ ਧੀਆਂ ਬੜਾ ਪਰੇਸ਼ਾਨ ਹੋਈਆਂ। ਦੋ ਕੁ ਦਿਨ ਤਾਂ ਮੈਂ ਇਸੇ ਕਸ਼ਮਕਸ਼ ਵਿੱਚ ਫਿਰਦੀ ਰਹੀ। ਮੈਨੂੰ ਇਸ ਤਰ੍ਹਾਂ ਪਰੇਸ਼ਾਨ ਹੁੰਦਿਆਂ ਦੇਖ ਕੇ ਮੇਰੇ ਘਰ ਵਾਲੇ ਨੇ ਪੁੱਛਿਆ ਕਿ ਤੇਰੀ ਪਰੇਸ਼ਾਨੀ ਦਾ ਕਾਰਨ ਕੀ ਹੈ? ਤੈਨੂੰ ਮੰਮੀ ਤਾਂ ਨਹੀਂ ਕੁਝ ਕਹਿੰਦੇ? ਤਾਂ ਮੈਨੂੰ ਦੱਸ, ਆਪਾਂ ਇਹਨਾਂ ਤੋਂ ਦੂਰ ਚਲੇ ਜਾਵਾਂਗੇ। ਮੈਂ ਆਪਣੇ ਘਰ ਵਾਲੇ ਦੀਆਂ ਇਹ ਗੱਲਾਂ ਸੁਣ ਕੇ ਹੋਰ ਵੀ ਡਰ ਜਾਂਦੀ ਕਿ ਕਿਤੇ ਮੇਰੇ ਘਰ ਵਾਲਾ ਮੈਨੂੰ ਦੂਰ ਲਿਜਾ ਕੇ ਸੱਚਮੁੱਚ ਹੀ ਬਦਸੂਰਤ ਨਾ ਬਣਾ ਦੇਵੇ। ਹੁਣ ਮੇਰਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਉੱਡ ਗਈ ਸੀ। ਮੈਂ ਹੱਦੋਂ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਈ ਸੀ। ਪਰੇਸ਼ਾਨੀ ਕਾਰਨ ਮੇਰਾ ਬੀ ਪੀ ਲੋ ਹੋ ਗਿਆ। ਮੈਂ ਚੱਕਰ ਖਾ ਕੇ ਡਿੱਗ ਪਈ। ਮੇਰੇ ਘਰ ਵਾਲੇ ਨੇ ਮੈਨੂੰ ਚੁੱਕਿਆ ਤੇ ਬੈੱਡ 'ਤੇ ਪਾਇਆ। ਫਿਰ ਉਸਨੇ ਮੈਨੂੰ ਬੜੇ ਪਿਆਰ ਨਾਲ ਪੁੱਛਿਆ ਕਿ ਤੇਰੀ ਪਰੇਸ਼ਾਨੀ ਦਾ ਕਾਰਨ ਕੀ ਹੈ? ਮੈਂ ਗੱਲ ਉਸ ਤੋਂ ਬਹੁਤ ਸਮਾਂ ਲੁਕਾਉਣਾ ਠੀਕ ਨਾ ਸਮਝਿਆ। ਮੈਂ ਸਿੱਧੀ ਮੁੱਦੇ 'ਤੇ ਆ ਕੇ ਆਪਣੇ ਘਰ ਵਾਲੇ ਨੂੰ ਪੁੱਛਣ ਲੱਗੀ, ਮੈਨੂੰ ਇੱਕ ਗੱਲ ਸੱਚ-ਸੱਚ ਦੱਸ ਦਿਓ, ਇਸ ਤੋਂ ਪਹਿਲਾਂ ਤੁਹਾਡੇ ਦੋ ਵਿਆਹ ਹੋਏ ਸੀ, ਦੋਨੋਂ ਪਤਨੀਆਂ ਤੁਸੀਂ ਕਿਉਂ ਛੱਡ ਦਿੱਤੀਆਂ? ਮੇਰੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਦਾ ਮੂੰਹ ਅੱਡਿਆ ਰਹਿ ਗਿਆ। ਕਹਿਣ ਲੱਗਾ, ਮੇਰੇ ਵਿਆਹ? ਤੈਨੂੰ ਕੌਣ ਕਹਿੰਦਾ ਮੇਰਾ ਵਿਆਹ ਹੋਇਆ ਸੀ, ਉਹ ਵੀ ਇੱਕ ਨਹੀਂ ਦੋ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੈਨੂੰ ਤੁਹਾਡੀ ਮੰਮੀ ਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਤੁਹਾਡੇ ਵਿਆਹ ਹੋਏ ਸੀ। ਤੁਸੀਂ ਆਪਣੀਆਂ ਪਤਨੀਆਂ ਨੂੰ ਤੇਜ਼ਾਬ ਨਾਲ ਬਦਸੂਰਤ ਬਣਾ ਕੇ ਇੱਕ ਮਹੀਨੇ ਦੇ ਅੰਦਰ-ਅੰਦਰ ਹੀ ਉਹਨਾਂ ਦੇ ਪੇਕੇ ਘਰ ਛੱਡ ਆਂਦਾ। ਤੇ ਮੰਮੀ ਨੇ ਤਾਂ ਮੈਨੂੰ ਇਹ ਵੀ ਕਿਹਾ ਹੈ ਕਿ ਤੂੰ ਆਪਣੇ ਪੇਕੇ ਘਰ ਚਲੀ ਜਾ, ਨਹੀਂ ਤੇਰਾ ਵੀ ਇਹੀ ਹਾਲ ਹੋਵੇਗਾ। ਅਸੀਂ ਪਤੀ-ਪਤਨੀ ਇਹ ਗੱਲਾਂ ਕਰ ਰਹੇ ਸੀ ਕਿ ਅਚਾਨਕ ਮੇਰੀ ਸੱਸ ਦੇ ਚੀਕਾਂ ਮਾਰਨ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਅਸੀਂ ਭੱਜ ਕੇ ਗਏ, ਦੇਖਿਆ ਤਾਂ ਮੇਰਾ ਸਹੁਰਾ ਮੰਜੇ 'ਤੇ ਪਿਆ ਬੁੜ੍ਹਕ ਰਿਹਾ ਸੀ। ਮੇਰੇ ਘਰ ਵਾਲੇ ਨੇ ਡਾਕਟਰ ਨੂੰ ਲੈ ਆਂਦਾ। ਜਦੋਂ ਡਾਕਟਰ ਆਇਆ ਤਾਂ ਮੇਰਾ ਸਹੁਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ। ਡਾਕਟਰ ਨੇ ਸਾਨੂੰ ਦੱਸਿਆ ਕਿ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਘਰ ਵਿੱਚ ਕੋਈ ਆਉਂਦਾ ਤੇ ਕੋਈ ਜਾਂਦਾ। ਇਸੇ ਤਰ੍ਹਾਂ ਸਾਡੇ ਦਸ ਦਿਨ ਅਫ਼ਸੋਸ ਵਿੱਚ ਲੰਘ ਗਏ। ਪਰ ਮੈਨੂੰ ਜੋ ਚਿੰਤਾ ਅੰਦਰੋਂ-ਅੰਦਰੀ ਖਾਈ ਜਾਂਦੀ ਸੀ, ਉਸ ਫਿਕਰ ਨਾਲ ਤਾਂ ਮੈਂ ਅੱਧੀ ਰਹਿ ਗਈ ਸੀ।
ਮੇਰੀ ਮੰਮੀ ਵੀ ਮੈਨੂੰ ਵੇਖ ਕੇ ਬੜਾ ਪਰੇਸ਼ਾਨ ਹੁੰਦੇ। ਕਈ ਵਾਰੀ ਤਾਂ ਕਹਿ ਦਿੰਦੇ, ਪੁੱਤ ਮੈਨੂੰ ਤੇਰੇ 'ਤੇ ਤਰਸ ਆਉਂਦਾ, ਤੇਰੀ ਕਿਸਮਤ ਦਾ ਕੀ ਪਤਾ ਅੱਗੇ ਤੇਰੇ ਨਾਲ ਕੀ ਹੋਵੇਗਾ। ਕਈ ਵਾਰ ਤਾਂ ਮੈਂ ਆਪਣੀ ਮੰਮੀ ਨੂੰ ਕਹਿ ਦਿੰਦੀ, ਮੰਮੀ ਹੁਣ ਮੈਂ ਇੱਥੇ ਨਹੀਂ ਰਹਿਣਾ, ਮੇਰਾ ਨਹੀਂ ਦਿਲ ਕਰਦਾ ਇੱਥੇ ਰਹਿਣ ਨੂੰ, ਮੈਂ ਤੁਹਾਡੇ ਕੋਲ ਆ ਜਾਂਦੀ ਹਾਂ। ਮੰਮੀ ਕਹਿ ਦਿੰਦੇ, ਪੁੱਤ ਇੱਕ ਵਾਰ ਤੇਰਾ ਵਿਆਹ ਬੜੀ ਮੁਸ਼ਕਲ ਨਾਲ ਕੀਤਾ ਹੈ, ਵਾਰ-ਵਾਰ ਕਰਨਾ ਬਹੁਤ ਔਖਾ ਹੈ। ਬਾਕੀ ਤੇਰੇ ਡੈਡੀ ਦੀ ਹਾਲਤ ਦਾ ਤੈਨੂੰ ਪਤਾ ਹੀ ਹੈ, ਤੂੰ ਚੁੱਪ ਕਰਕੇ ਟਾਈਮ ਕੱਢ, ਜੋ ਕਿਸਮਤ ਵਿੱਚ ਹੋਵੇਗਾ ਮਿਲ ਜਾਵੇਗਾ। ਮੇਰੇ ਸਹੁਰੇ ਦੇ ਭੋਗ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਫਿਰ ਉਹੀ ਸਲਾਹ ਦਿੱਤੀ ਕਿ ਹੁਣ ਤੇਰੇ ਪਾਪਾ ਦੀ ਵੀ ਮੌਤ ਹੋ ਚੁੱਕੀ ਹੈ ਅਤੇ ਹੁਣ ਇਸ ਨੂੰ ਕਿਸੇ ਦਾ ਵੀ ਡਰ ਨਹੀਂ ਰਿਹਾ, ਇਹ ਕਿਸੇ ਵੇਲੇ ਵੀ ਆਪਣੇ ਦੋਵਾਂ 'ਤੇ ਅਟੈਕ ਕਰ ਸਕਦਾ ਹੈ। ਚੱਲ ਮੇਰਾ ਤਾਂ ਕੋਈ ਨਹੀਂ ਪੁੱਤ, ਤੂੰ ਆਪਣੀ ਜਾਨ ਬਚਾ ਲੈ। ਉਸ ਦਿਨ ਫਿਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਅੱਜ ਮੈਨੂੰ ਤੁਸੀਂ ਆਪਣੀਆਂ ਪਹਿਲੀਆਂ ਦੋਨਾਂ ਪਤਨੀਆਂ ਨੂੰ ਮਿਲਾ ਕੇ ਲੈ ਕੇ ਆਓ। ਮੇਰੇ ਘਰ ਵਾਲੇ ਨੇ ਮੈਨੂੰ ਦੱਸਿਆ ਕਿ ਮੇਰਾ ਕੋਈ ਵਿਆਹ ਨਹੀਂ ਹੋਇਆ ਸੀ, ਮੈਂ ਤੂੰ ਆਂਢ ਗੁਆਂਢ ਤੋਂ ਪੁੱਛ ਸਕਦੀ ਹੈ। ਮੇਰੇ ਘਰ ਵਾਲਾ ਮੈਨੂੰ ਬਾਹੋਂ ਫੜ ਕੇ ਗੁਆਂਢੀਆਂ ਦੇ ਘਰੇ ਲੈ ਗਿਆ। ਉਹ ਆਂਟੀ ਬੜੇ ਚੰਗੇ ਸੀ। ਆਂਟੀ ਨਾਲ ਗੱਲ ਕਰਕੇ ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਮੈਂ ਆਪਣੀ ਮੰਮੀ ਨਾਲ ਹੀ ਗੱਲ ਕਰ ਰਹੀ ਹੋਵਾਂ। ਹੁਣ ਮੈਂ ਆਂਟੀ ਨੂੰ ਸਾਰੀ ਕਹਾਣੀ ਦੱਸੀ ਤਾਂ ਆਂਟੀ ਨੇ ਮੈਨੂੰ ਵਿਸ਼ਵਾਸ ਦਿਵਾਇਆ ਅਤੇ ਕਹਿਣ ਲੱਗੇ, ਪੁੱਤ ਤੇਰੇ ਘਰ ਵਾਲੇ ਦਾ ਕੋਈ ਵਿਆਹ ਨਹੀਂ ਹੋਇਆ ਸੀ। ਇਹ ਜੋ ਤੇਰੀ ਸੱਸ ਹੈ, ਇਸ ਦੀ ਮਤਰੇਈ ਮਾਂ ਹੈ। ਇਹ ਨਹੀਂ ਚਾਹੁੰਦੀ ਕਿ ਮਤਰੇਏ ਪੁੱਤ ਦਾ ਘਰ ਵਸੇ, ਕਿਉਂਕਿ ਇਹ ਜਿੱਥੋਂ ਪਹਿਲਾਂ ਆਈ ਹੈ ਨਾ ਤਾਂ ਇਸ ਦੇ ਇੱਕ ਲੜਕੀ ਸੀ। ਇਹ ਚਾਹੁੰਦੀ ਹੈ ਕਿ ਤੂੰ ਇਸ ਘਰ ਵਿੱਚੋਂ ਭੱਜ ਜਾਵੇਂ ਅਤੇ ਤੇਰੇ ਘਰ ਵਾਲਾ ਦੁਬਾਰਾ ਤੇਰੇ ਘਰ ਵਾਲੇ ਦਾ ਦੁਬਾਰਾ ਘਰ ਵਸਣ ਨਹੀਂ ਦੇਵੇਗੀ ਅਤੇ ਫਿਰ ਆਪਣੀ ਧੀ ਨੂੰ ਇੱਥੇ ਰੱਖ ਲਵੇਗੀ ਅਤੇ ਉਸ ਨੂੰ ਸਾਰੀ ਪ੍ਰਾਪਰਟੀ ਦੀ ਮਾਲਕਣ ਬਣਾ ਦੇਵੇਗੀ। ਆਪਣੀ ਸੱਸ ਦੀ ਇਹ ਸੱਚਾਈ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਆਪਣੇ ਘਰ ਵਾਲੇ ਉੱਪਰ ਬੜਾ ਤਰਸ ਆਉਣ ਲੱਗਾ ਕਿ ਮਤਰੇਈ ਮਾਂ ਕਿਵੇਂ ਇੱਕ ਮਤਰੇਏ ਪੁੱਤਰ 'ਤੇ ਜ਼ੁਲਮ ਕਰਨ ਲੱਗੀ ਸੀ। ਉਹ ਤਾਂ ਭਲਾ ਹੋਵੇ ਇਸ ਆਂਟੀ ਦਾ ਜਿਹਨੇ ਮੈਨੂੰ ਸਾਰਾ ਕੁਝ ਸੱਚ ਸੱਚ ਦੱਸ ਦਿੱਤਾ। ਆਂਟੀ ਜੀ ਦੀ ਇਹ ਗੱਲ ਸੁਣ ਕੇ ਮੈਂ ਸਕੂਨ ਭਰੀ ਸਾਹ ਲਈ। ਘਰ ਆ ਕੇ ਮੰਮੀ ਨੂੰ ਫੋਨ ਕੀਤਾ ਅਤੇ ਸਾਰੀ ਗੱਲ ਦੱਸੀ। ਮੇਰੇ ਮੰਮੀ ਨੇ ਕਿਹਾ, ਪੁੱਤ ਇਹ ਤਾਂ ਤੂੰ ਬਹੁਤ ਚੰਗਾ ਕੀਤਾ ਜਿਹੜਾ ਤੂੰ ਗੱਲ ਆਪਣੇ ਦਿਲ ਵਿੱਚ ਨਹੀਂ ਰੱਖੀ ਅਤੇ ਸਾਰੇ ਕੰਮ ਆਪਣੀ ਗੱਲ ਘਰ ਵਾਲੇ ਨਾਲ ਸਾਂਝੀ ਕੀਤੀ ਅਤੇ ਸਮੱਸਿਆ ਦਾ ਹੱਲ ਨਿਕਲ ਆਇਆ। ਧੀਏ, ਅੱਜ ਮੈਨੂੰ ਤੇਰੇ 'ਤੇ ਮਾਣ ਹੈ ਕਿ ਮੈਂ ਤੈਨੂੰ ਪੜ੍ਹਾਇਆ ਲਿਖਾਇਆ, ਤੂੰ ਆਪਣੀ ਸਮਝਦਾਰੀ ਤੋਂ ਕੰਮ ਲਿਆ ਅਤੇ ਬਹੁਤੇ ਘਰ ਤਾਂ ਇੱਦਾਂ ਹੀ ਗਲਤਫਹਿਮੀਆਂ ਵਿੱਚ ਖਰਾਬ ਹੋ ਜਾਂਦੇ ਨੇ ਅਤੇ ਬਾਅਦ ਵਿੱਚ ਇਹਨਾਂ ਕੁੜੀਆਂ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ। ਮੈਂ ਆਪਣੇ ਘਰ ਵਾਲੇ ਦੇ ਸਾਹਮਣੇ ਦੋਨੇ ਹੱਥ ਜੋੜ ਕੇ ਮਾਫ਼ੀ ਮੰਗੀ। ਉਸ ਨੇ ਵੀ ਬੜੀ ਖੁਸ਼ੀ-ਖੁਸ਼ੀ ਮੈਨੂੰ ਮਾਫ਼ ਕਰ ਦਿੱਤਾ। ਮੈਂ ਘਰ ਜਾ ਕੇ ਆਪਣੀ ਸੱਸ ਨੂੰ ਖਰੀਆਂ ਖੋਟੀਆਂ ਸੁਣਾ ਦਿੱਤੀਆਂ। ਮੇਰੇ ਘਰ ਵਾਲੇ ਨੇ ਮੇਰੀ ਸੱਸ ਨੂੰ ਬਾਹੋਂ ਫੜ ਕੇ ਘਰੇ ਘਰੋਂ ਕੱਢ ਦਿੱਤਾ। ਕਹਿਣ ਲੱਗਾ।
ਤੂੰ ਮੇਰੀ ਮਾਂ ਨਹੀਂ, ਤੂੰ ਤਾਂ ਡੈਣ ਹੈ ਜੋ ਮੇਰਾ ਘਰ ਖਾਣ ਲੱਗੀ ਸੀ। ਅਸੀਂ ਫਿਰ ਮੇਰੇ ਪੇਕੇ ਘਰ ਆਏ ਤੇ ਡੈਡੀ ਦੀ ਹਾਲਤ ਵਿੱਚ ਕਾਫੀ ਸੁਧਾਰ ਹੋ ਚੁੱਕਿਆ ਸੀ। ਡੈਡੀ ਹੁਣ ਥੋੜ੍ਹਾ ਥੋੜ੍ਹਾ ਤੁਰਨ ਫਿਰਨ ਲੱਗ ਪਏ ਸੀ। ਮੇਰੇ ਘਰ ਵਾਲੇ ਨੇ ਇੱਕ ਲੱਖ ਰੁਪਇਆ ਹੋਰ ਦਿੱਤਾ। ਮੇਰੇ ਡੈਡੀ ਦੇ ਨੇ ਕਿਹਾ, ਪੁੱਤ ਬਸ ਹੁਣ ਮੈਂ ਆਪਣੇ ਕੰਮ 'ਤੇ ਜਾਣਾ ਸਟਾਰਟ ਕਰ ਦਿਆਂਗਾ ਅਤੇ ਅਸੀਂ ਤੇਰੇ ਪੈਸੇ ਤੈਨੂੰ ਵਾਪਸ ਮੋੜ ਦਿਆਂਗੇ, ਉਹ ਵੀ ਵਿਆਜ ਸਮੇਤ। ਮੇਰੇ ਘਰ ਵਾਲੇ ਨੇ ਮੇਰੇ ਭਰਾ ਨੂੰ ਵੀ ਨੌਕਰੀ 'ਤੇ ਲਵਾ ਦਿੱਤਾ ਸੀ। ਚਾਰ ਕੁ ਮਹੀਨਿਆਂ ਵਿੱਚ ਮੇਰੇ ਪੇਕਿਆਂ ਨੇ ਸਾਰੇ ਪੈਸੇ ਸਾਡੇ ਵਾਪਸ ਕਰ ਦਿੱਤੇ ਅਤੇ ਕਿਹਾ ਕਿ ਪੁੱਤ, ਧੀ ਦੇ ਘਰ ਦਾ ਪੈਸਾ ਖਾਣਾ ਪਾਪ ਹੁੰਦਾ ਹੈ। ਮੇਰੇ ਘਰ ਵਾਲਾ ਬਹੁਤ ਖੁਸ਼ ਸੀ ਆਪਣੀ ਜ਼ਿੰਦਗੀ ਵਿੱਚ ਅਤੇ ਮੇਰਾ ਪੇਕਾ ਪਰਿਵਾਰ ਵੀ ਆਪਣੇ ਘਰ ਹੱਸਦਾ ਵੱਸਦਾ ਸੀ। ਹੁਣ ਮੈਂ ਸਕੂਨ ਭਰੀ ਜ਼ਿੰਦਗੀ ਬਤੀਤ ਕਰ ਰਹੀ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।